ਤੇਰਾ ਸਾਰਾ ਪਿਆਰ ਜਾ ਕੇ ਸਹੁਰਿਆਂ ਤੋਂ ਪਾਉਣਾ ਏ। ਪੰਜ ਪੁੱਤਾਂ ਵਾਂਗ ਪਾਲੀ ਤੇਰੇ ਥਾਂ, ਮੇਰੇ ਵੇ ਪਿਆਰੇ ਬਾਬਲਾ।
ਤੇ ਇਸ ਕਰਕੇ ਇਹ ਜਿਹੜੀ ਟੀਮ ਜਿਹੜੀ ਨਵੀਂ ਬਣੀ ਹੈ, ਇਹ ਬਹੁਤ ਵਧਾਈ ਦੇ ਪਾਤਰ ਨੇ ਕਿ ਸਰਬਸੰਮਤੀ ਨਾਲ, ਪਿਆਰ ਦੇ ਨਾਲ ਇਹ ਇਲੈਕਸ਼ਨ ਹੁੰਦੀ ਹੈ ਇੱਥੇ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਵੀਵੋ ਸੈਂਟਰ ਵਿਖੇ, ਜਿੱਥੇ ਐਨ ਸੀ ਸੀ ਏ ਭਾਵ ਨਾਰਥ ਕੈਲਗਰੀ ਕਲਚਰ ਐਸੋਸੀਏਸ਼ਨ ਵੱਲੋਂ ਆਪਣੀ ਪੰਦਰਵਾੜਾ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਜਿੱਥੇ ਵਿਦਵਾਨਾਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ, ਉੱਥੇ ਸਾਹਿਤਕ ਪ੍ਰੇਮੀਆਂ ਵੱਲੋਂ ਵੀ ਆਪੋ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਗਈਆਂ। ਦੱਸਣਯੋਗ ਹੈ ਕਿ ਅੱਜ ਦੀ ਇਸ ਮੀਟਿੰਗ ਦੇ ਵਿੱਚ ਪੂਰੇ ਦੇ ਪੂਰੇ ਸਾਰੇ ਦੇ ਸਾਰੇ ਮੈਂਬਰ ਐਸੋਸੀਏਸ਼ਨ ਦੇ ਉਹ ਸ਼ਾਮਲ ਹੋਏ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਵਸਦੇ ਰਹਿਣ ਗਰਾਂ, ਮੇਰੇ ਵੇ ਪਿਆਰੇ ਬਾਬਲਾ, ਮੇਰੇ ਵੇ ਪਿਆਰੇ ਬਾਬਲਾ। ਤੇਰੀ ਠੰਡੀ ਠੰਡੀ ਮਿੱਠੀ ਮਿੱਠੀ ਛਾਂ, ਮੇਰੇ ਵੇ ਪਿਆਰੇ ਬਾਬਲਾ, ਮੇਰੇ ਵੇ ਪਿਆਰੇ ਬਾਬਲਾ। ਜਿੱਥੇ ਹੱਸ ਖੇਡ ਕੇ ਦਿਨ ਸੀ ਗੁਜ਼ਾਰੇ ਮੈਂ, ਜਿੱਥੇ ਹੱਸ ਖੇਡ ਕੇ ਦਿਨ ਸੀ ਗੁਜ਼ਾਰੇ ਮੈਂ, ਅੱਜ ਛੱਡ ਚੱਲੀ ਤੇਰੇ ਗਲੀਆਂ ਚੁਬਾਰੇ ਮੈਂ, ਅੱਜ ਛੱਡ ਚੱਲੀ ਤੇਰੇ ਗਲੀਆਂ ਚੁਬਾਰੇ ਮੈਂ। ਪਈ ਜਾਪਦੀ ਏ ਓਪਰੀ ਜਿਹੀ ਥਾਂ, ਮੇਰੇ ਵੇ ਪਿਆਰੇ ਬਾਬਲਾ, ਤੇਰੇ ਵਸਦੇ ਰਹਿਣ ਗਰਾਂ, ਮੇਰੇ ਵੇ ਪਿਆਰੇ ਬਾਬਲਾ। ਮਾਮੇ ਚਾਚੇ ਤਾਏ ਅੱਜ ਹੋ ਗਏ ਪਰਾਏ ਨੇ, ਮਾਮੇ ਚਾਚੇ ਤਾਏ ਅੱਜ ਹੋ ਗਏ ਪਰਾਏ ਨੇ। ਆਉਣਾ ਏ ਤੇਰਾ ਸਾਰਾ ਪਿਆਰ ਜਾ ਕੇ ਸਹੁਰਿਆਂ ਤੋਂ ਪਾਉਣਾ ਏ, ਤੇਰਾ ਸਾਰਾ ਪਿਆਰ ਜਾ ਕੇ ਸਹੁਰਿਆਂ ਤੋਂ ਪਾਉਣਾ ਏ। ਪੰਜ ਪੁੱਤਾਂ ਵਾਂਗ ਪਲੀ ਤੇਰੇ ਥਾਂ, ਮੇਰੇ ਵੇ ਪਿਆਰੇ ਬਾਬਲਾ। ਤੇਰੀ ਠੰਡੀ ਠੰਡੀ ਮਿੱਠੀ ਮਿੱਠੀ ਛਾਂ, ਮੇਰੇ ਵੇ ਪਿਆਰੇ ਬਾਬਲਾ। ਤੇਰੇ ਵਸਦੇ ਰਹਿਣੇ ਗਰਾਂ, ਮੇਰੇ ਵੇ ਪਿਆਰੇ ਬਾਬਲਾ, ਮੇਰੇ ਵੇ ਪਿਆਰੇ ਬਾਬਲਾ, ਮੇਰੇ ਵੇ ਪਿਆਰੇ ਬਾਬਲਾ।
ਪੰਜ ਛੇ ਸਾਲ ਦਾ, ਤੇ ਉਹਦੀ ਇੱਕ ਦਿਨ ਮਾਂ ਖਿੱਝ ਗਈ ਤੇ ਉਹਨੂੰ ਕਹਿੰਦੀ ਵੀ ਜੇ ਮੈਂ ਮਰ ਗਈ ਤੇ ਤੈਨੂੰ ਕਿਹਨੇ ਦੇਖਣਾ? ਉਹ ਕਹਿੰਦਾ ਮੇਰੀ ਦੀਦੀ ਹੈਗੀ ਵੱਡੀ। ਹੈ, ਬੱਚੇ ਦੀ ਸੋਚ ਦੇਖੋ ਕਿੱਦਾਂ ਦੀ ਹੁੰਦੀ ਆ। ਹੈਂ, ਮਤਲਬ ਇੱਦਾਂ ਦੇ ਧੀਆਂ ਜਿਹੜੀਆਂ ਹੁੰਦੀਆਂ ਨੇ ਬੜਾ ਪਿਆਰ ਲੈਂਦੀਆਂ ਨੇ, ਪਰ ਅਫਸੋਸ ਉਹ ਹੁੰਦਾ ਜਦੋਂ ਵਿਆਹ ਜਾਣ ਫਿਰ ਪ੍ਰਾਹੁਣੀਆਂ ਹੋ ਜਾਂਦੀਆਂ, ਕਿ ਪ੍ਰਾਹੁਣਿਆਂ ਵਾਂਗੂ ਆਉਂਦੀਆਂ ਨੇ ਸਾਡੇ ਕੋਲ, ਉਹਨਾਂ ਦਾ ਘਰ ਦੂਸਰਾ ਹੈ। ਇਹ ਦੁਨੀਆਦਾਰੀ, ਇਹ ਦੁਨੀਆ ਦਾ ਚੱਲਣ ਤੇ ਕਹਿੰਦੇ ਹੁੰਦੇ ਵੀ ਰਾਜੇ ਮਹਾਰਾਜੇ ਨੇ ਵੀ ਆਪਣੀਆਂ ਧੀਆਂ ਘਰੋਂ ਤੋਰੀਆਂ ਹੈ। ਸਮਾਜ ਇੱਦਾਂ ਹੀ ਚੱਲਦਾ, ਦੁਨੀਆ ਇੱਦਾਂ ਹੀ ਚੱਲਦੀ ਆ, ਪਰ ਵਿਛੋੜੇ ਦਾ ਦੁੱਖ ਬਹੁਤ ਹੁੰਦਾ, ਬਹੁਤ ਹੁੰਦਾ, ਬਹੁਤ ਹੁੰਦਾ। ਮੇਰਾ ਵੱਡਾ ਬੇਟਾ ਤੇ ਮੇਰੀ ਬੇਟੀ ਯਾਦ ਆ ਗਿਆ, ਸੌਰੀ ਮੈਂ ਟਾਈਮ ਲਾ ਰਿਹਾ। ਜਿਹਦੇ ਕੁੜੀ ਛੋਟੀ ਹੋਵੇ, ਭਰਾ ਵੱਡਾ ਹੋਵੇ ਤੇ ਭੈਣ ਭਰਾ ਲੜਦੇ ਬੜੇ ਹੁੰਦੇ ਆ, ਬਹੁਤ ਲੜਦੇ ਹੁੰਦੇ ਆ। ਅਕਸਰ ਇਹ ਹੁੰਦਾ ਸੀ ਬੇਟੇ ਨੇ ਕਹਿਣਾ ਵੀ ਪਾਪਾ ਇਹ ਤੁਹਾਡੀ ਇਕੱਲੀ ਇਕੱਲੀ ਕੁੜੀ, ਇਹਨੂੰ ਕੋਈ ਕਹਿੰਦੇ ਨਹੀਂ, ਇਹ ਭੂਏ ਚੜਾ ਛੱਡਿਆ। ਬਹੁਤ ਲੜਿਆ ਕਰਨਾ ਉਹਨਾਂ ਦੋਵਾਂ ਨੇ। ਤੇ ਜਦੋਂ ਤੋਰੀ ਅਸੀਂ ਗੱਡੀ ਨੂੰ ਧੱਕਾ ਲਾਇਆ, ਸਭ ਤੋਂ ਪਹਿਲਾਂ ਫੁੱਟ ਫੁੱਟ ਕੇ ਮੇਰੇ ਗਲੇ ਲੱਗ ਕੇ ਉਹ ਬੇਟਾ ਮੇਰਾ ਰੋਇਆ। ਇਹ ਵਿਛੋੜਾ ਹੁੰਦਾ, ਫੁੱਟ ਫੁੱਟ ਕੇ ਰੋਇਆ। ਮੈਂ ਕਿਹਾ ਤੁਸੀਂ ਤੇ ਲੜਦੇ ਬੜੇ ਹੁੰਦੇ ਸੀਗੇ। ਤੇ ਚਲੋ ਪਿਆਰ ਆ, ਪਿਆਰ ਇੱਕਦਮ ਇਹ ਤੰਦਾਂ ਪਿਆਰ ਦੀਆਂ ਇੱਕਦਮ ਟੁੱਟਦੀਆਂ ਨਹੀਂ, ਆਸਤਾ ਆਸਤਾ ਫਰਕ ਪੈ ਜਾਂਦਾ। ਆਓ ਜੀ ਭਜਨ ਸਿੰਘ।
ਤੇ ਅੰਦਰ ਜਾ ਕੇ ਹਾਲੇ ਸਟੋਰ ਖੋਲ੍ਹਿਆ ਤਾਂ ਦੇਖਦਾ ਪਿਆ ਵੀ ਕਿੱਥੇ ਲੁਕਿਆ ਹੋਇਆ। ਬਾਹਰੋਂ ਆ ਕੇ ਕਹਿੰਦਾ, ਭਾਜੀ ਹੁਣ ਜੇ ਖੋਲ੍ਹ ਲਿਆ ਤੇ ਇੱਕ ਬੋਤਲ ਹੀ ਦੇ ਦਿਓ।
ਇੱਕ ਡਾਕਟਰ ਆਪਦੇ ਪੇਸ਼ੈਂਟ ਨੂੰ ਕਹਿੰਦਾ ਸੋਨੂ ਨੂੰ, ਬਈ ਤੂੰ ਜਦੋਂ ਤੈਨੂੰ ਟੈਨਸ਼ਨ ਹੁੰਦੀ ਹੈ ਤੇ ਤੂੰ ਫਿਰ ਕੀ ਕਰਦਾ? ਤੇ ਉਹ ਕਹਿੰਦਾ ਜੀ ਮੈਂ ਗੁਰਦੁਆਰੇ ਚਲੇ ਜਾਂਦਾ। ਉਹ ਕਹਿੰਦਾ ਆਹ ਤਾਂ ਬਹੁਤ ਚੰਗੀ ਗੱਲ ਹੈ ਵੀ ਉੱਥੇ ਤੇਰਾ ਕੀਰਤਨ 'ਚ ਮਨ ਲੱਗ ਜਾਂਦਾ ਹੋਣਾ ਤੇ ਟੈਨਸ਼ਨ ਦੂਰ ਹੋ ਜਾਂਦੀ। ਨਹੀਂ ਜੀ, ਕਹਿੰਦਾ ਮੈਂ ਜੋੜਾ ਘਰ ਜਾਂਦਾ। ਉਹ ਕਹਿੰਦਾ ਉਹ ਤਾਂ ਉਦੋਂ ਹੀ ਵਧੀਆ ਗੱਲ ਹੈ ਵੀ ਜੋੜਿਆਂ ਦੀ ਸੇਵਾ ਕਰਦਾ, ਤੇਰਾ ਮਨ ਪਾਸੇ ਹੋ ਜਾਂਦਾ, ਤੂੰ ਠੀਕ ਹੋ ਜਾਂਦਾ। ਕਹਿੰਦਾ ਨਹੀਂ ਜੀ, ਮੈਂ ਜੋੜਾ ਘਰ ਸੇਵਾ ਕਰਨ ਨਹੀਂ ਜਾਂਦਾ, ਮੈਂ ਲੋਕਾਂ ਦੇ ਜੋੜੇ ਕਹਿੰਦਾ ਇੱਧਰ ਉੱਧਰ ਕਰ ਦਿੰਦਾ, ਜਦੋਂ ਫਿਰ ਲੋਕਾਂ ਨੂੰ ਟੈਨਸ਼ਨ ਹੁੰਦੀ ਉਹਨਾਂ ਨੂੰ ਦੇਖ ਕੇ ਮੇਰੀ ਟੈਨਸ਼ਨ ਠੀਕ ਹੋ ਜਾਂਦੀ। ਓਨੇ ਚਿਰ ਨੂੰ ਉਹਨੂੰ ਵਾਸ਼ਰੂਮ ਆ ਗਿਆ, ਵਾਸ਼ਰੂਮ ਗਈ ਤੇ ਰਸਤੇ 'ਚ ਉਹਦਾ ਡੈਡੀ ਬੈਠਾ ਕੁਛ ਕਰਦਾ ਪਿਆ ਸੀ। ਉਹਨੂੰ ਕਹਿੰਦੀ ਡੈਡੀ ਤੇ ਆਪਾਂ ਸਾਰੇ ਲੋਕ ਕਿੱਥੋਂ ਆਏ ਆ? ਤੇ ਉਹਦਾ ਡੈਡੀ ਕਹਿੰਦਾ ਬਈ ਆਪਣਾ ਪਹਿਲੋਂ ਬਾਂਦਰ ਹੁੰਦੇ ਸੀ, ਬਾਂਦਰਾਂ ਤੋਂ ਐਵੋਲੂਸ਼ਨ ਹੋ ਕੇ ਤੇ ਇਹ ਬੰਦੇ ਬਣ ਗਏ। ਤੇ ਉਹ ਵਿਚਾਰੀ ਕਹਿੰਦੀ ਮਾਂ ਇੱਦਾਂ ਕਹਿੰਦੀ ਆ, ਜਾ ਕੇ ਮਾਂ ਨੂੰ ਕਹਿੰਦੀ ਮਾਂ ਤੁਸੀਂ ਮੈਨੂੰ ਇੱਦਾਂ ਕਹਿੰਦੇ ਸੀ। ਉਹ ਕਹਿੰਦੀ ਗੱਲ ਇਹ ਆ ਵੀ ਮੈਂ ਤੈਨੂੰ ਆਪਦੀ ਫੈਮਿਲੀ ਬਾਰੇ ਦੱਸਿਆ ਸੀ, ਤੇਰੇ ਪਿਓ ਨੇ ਤੈਨੂੰ ਆਪਦੀ ਫੈਮਿਲੀ ਬਾਰੇ ਦੱਸਿਆ। Thank you ਜੀ।
ज़िंदगी देने वाले, मुझे प्यार की ज़िंदगी देने वाले, कभी गम न देना खुशी देने वाले, मुझे प्यार की ज़िंदगी देने वाले। मोहब्बत के वादे भुला तो न दोगे, कहीं मुझसे दामन छुड़ा तो न लोगे। मेरे दिल की दुनिया है तेरे हवाले, मुझे प्यार की ज़िंदगी देने वाले।
ਰਾਤ ਵੇ, ਹਾਏ ਵੇ ਮੇਰਿਆ ਚਾਨਣਾ, ਦੀਵਾ ਬਲੇ ਸਾਰੀ ਰਾਤ ਵੇ, ਹਾਏ ਵੇ ਮੇਰਿਆ ਚਾਨਣਾ, ਕਿੱਥੇ ਗੁਜ਼ਾਰੀ ਸਾਰੀ ਰਾਤ ਵੇ, ਹਾਏ ਵੇ ਮੇਰਿਆ ਜ਼ਾਲਮਾ।
ਹਿਜਰ ਤੰਦੂਰ ਮੈਂ ਰੋਜ਼ ਤਪਾਵਾਂ, ਸੁੰਨੀਆਂ ਬਾਵਾਂ ਕਿਸ ਗਲ ਪਾਵਾਂ। ਹਿਜਰ ਤੰਦੂਰ ਮੈਂ ਰੋਜ਼ ਤਪਾਵਾਂ, ਸੁੰਨੀਆਂ ਬਾਵਾਂ ਕਿਸ ਗਲ ਪਾਵਾਂ। ਤਨ ਦਾ ਬਾਲਣ ਪਾ ਪਾ ਹਾਰੀ, ਤਨ ਦਾ ਬਾਲਣ ਪਾ ਪਾ ਹਾਰੀ, ਕੀ ਤਤੜੀ ਦੀ ਜਾਤ ਵੇ। ਹਾਏ ਵੇ ਮੇਰੇ ਹਾਣੀਆਂ, ਕਿੱਥੇ ਗੁਜ਼ਾਰੀ ਸਾਰੀ ਰਾਤ ਵੇ।
ਤੀਸਰੀ ਗੱਲ ਮੁੰਡੀ ਸਾਹਿਬ ਨੇ ਕਹੀ ਵੀ ਦੀਵਾਲੀ ਜਾਂ ਜਿੱਦਾਂ ਮੈਂ ਸਾਰੇ ਮਹਿਸੂਸ ਕਰਦੇ ਆ ਕਿ ਬਜ਼ੁਰਗਾਂ ਨੂੰ ਇੱਕ ਰੋਲ ਇਹ ਪਲੇ ਕਰਨਾ ਚਾਹੀਦਾ ਵੀ ਯੰਗਸਟਰ ਸਾਰਿਆਂ ਨੂੰ ਅਸੀਂ ਦੱਸੀਏ, ਸਮਝਾਈਏ ਕਿ ਨਹੀਂ ਵੀ ਠੀਕ ਨਹੀਂ, ਜਿੱਦਾਂ ਸਾਡੀ ਕਮਿਊਨਿਟੀ ਦੀ ਬਦਨਾਮੀ ਹੁੰਦੀ ਆ ਵੀ ਇੱਥੇ ਦੇ ਸਿਸਟਮ ਦੇ। ਠੀਕ ਹੈ, ਤੁਸੀਂ ਜਿੱਥੋਂ ਆਏ ਆ ਉੱਥੇ ਚੀਜ਼ਾਂ ਮਨਜ਼ੂਰ ਕਰਦੇ ਆ, ਪਰ ਇੱਥੇ ਨਹੀਂ ਮਨਜ਼ੂਰ ਕਰਦੇ। ਬਟ ਅਨਫੋਰਚੂਨੇਟਲੀ ਹੁੰਦਾ ਕੀ ਹੈ, ਤੁਸੀਂ ਜੋ ਮਰਜ਼ੀ ਕਹੀ ਜਾਓ, ਸੁਣਦਾ ਕੋਈ ਨਹੀਂ। ਜਵਾਕ ਜਿਹੜੇ ਤੁਹਾਡੇ ਸਾਹਮਣੇ ਮਤਲਬ ਸੁਣ ਲੈਣਗੇ, ਪਰ ਜਿਸਲੇ ਦੀਵਾਲੀ ਆ ਗਈ ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਦੀਵਾਲੀ ਕਾਹਦੇ ਲਈ, ਅੱਗਾ ਪਿੱਛੇ ਦੀ ਬੈਕਗ੍ਰਾਉਂਡ ਕੀ ਆ ਜਾਂ ਬੰਦੀ ਛੋੜ ਦਿਵਸ ਦੀ ਬੈਕਗ੍ਰਾਉਂਡ ਕੀ ਆ। ਉਹਨਾਂ ਨੇ ਤੇ ਪਟਾਕੇ ਚਲਾਉਣੇ ਆ ਤੇ ਹੁੱਲੜਬਾਜ਼ੀ ਕਰਨੀ ਆ। ਸੋ ਇਸ ਕਰਕੇ ਕੋਈ ਨਹੀਂ ਸੁਣਦਾ। ਪਰ ਉਹਦੇ ਬਾਵਜੂਦ ਵੀ ਮੈਂ ਕਹੂੰਗਾ, ਉਹ ਤੋਂ ਮੈਨੂੰ ਇੱਕ ਉਹ ਬੜੀ ਪੁਰਾਣੀ ਹਿੰਦੀ ਫਿਲਮ ਦਾ ਗਾਣਾ ਯਾਦ ਆਇਆ ਵੀ ਹਮ ਹਾਲੇ ਦਿਲ ਸੁਣਾਏਂਗੇ, ਸੁਣੀਏ ਜਾਂ ਨਾ ਸੁਣੀਏ। ਉਹ ਸੁਣੇ ਜਾਂ ਨਾ ਸੁਣੇ, ਪਰ ਆਪਾਂ ਜ਼ਰੂਰ ਕਹਿੰਦੇ ਰਹੀਏ। ਬਸ ਇਹ ਦੋ ਸ਼ਬਦ ਸੀ ਜਿਹੜਾ ਤੁਹਾਨੂੰ ਸ਼ੇਅਰ ਕਰਨਾ ਚਾਹੁੰਦਾ ਸੀ। ਧੰਨਵਾਦ।
ਚੁਟਕਲੇ ਨਹੀਂ ਘੱਟ ਕਰਨੇ, ਜ਼ਿੰਮੇਵਾਰੀ ਤੁਹਾਡੀ ਵਧੀਆ, ਪਰ ਤੁਹਾਡੀ ਤਾਕਤ ਬੜੀ ਆ, ਤੁਸੀਂ ਦੋਨੇ ਕੰਮ ਕਰ ਸਕਦੇ ਹੋ, ਇਸ ਕਰਕੇ ਕੰਟੀਨਿਊ ਰੱਖਣਾ। ਅਹ ਅਗਲੀ ਮੀਟਿੰਗ ਦੋ ਹਫ਼ਤਿਆਂ ਨੂੰ ਨਹੀਂ, ਤਿੰਨ ਹਫ਼ਤਿਆਂ ਨੂੰ ਜੀ, ਤਿੰਨ ਹਫ਼ਤਿਆਂ ਨੂੰ। ਹਾਂ, ਕੋਈ ਸਕੈਜੂਅਲ ਚੇਂਜ ਕਰਨਾ ਪੈਂਦਾ ਕਈ ਵਾਰ ਕਿ ਇਸ ਕਰਕੇ ਸਤਾਰਾਂ ਤਰੀਕ ਨੂੰ ਆਪਣੀ ਇੱਥੇ ਮੀਟਿੰਗ ਆ, ਜਿਹੜੀ ਕਿ ਏ ਜੀ ਐਮ ਦੀ ਮੀਟਿੰਗ ਆ। ਉਹਦੇ ਵਿੱਚ ਤੁਹਾਨੂੰ ਸਾਰੇ ਸਾਲ ਦਾ ਹਿਸਾਬ ਕਿਤਾਬ ਦੱਸਿਆ ਜਾਏਗਾ। ਤੇ ਉਸ ਤੋਂ ਬਾਅਦ ਪਹਿਲੀ ਦਸੰਬਰ ਨੂੰ ਇਸ ਦੋ ਮੀਟਿੰਗਾਂ ਇਸ ਵੀਵੋ 'ਚ ਰਹਿ ਗਈਆਂ। ਫਿਰ ਆਪਾਂ ਬਾਰਾਂ ਤਰੀਕ ਨੂੰ ਐਜਮੌਂਟ ਕਮਿਊਨਿਟੀ ਸੈਂਟਰ 'ਚ, ਜਿੱਥੇ ਕਿ ਰੰਗਾ ਮੰਚ ਪ੍ਰੋਗਰਾਮ ਹੋਵੇਗਾ ਤੇ ਉਹਦੇ ਵਿੱਚ ਅਸੀਂ ਪ੍ਰੋਗਰਾਮ ਹੁਣੇ ਸ਼ੁਰੂ ਤਿਆਰੀ ਕੀਤੀ ਹੋਈ ਆ। ਕੁਛ ਐਂਟਰਟੇਨਮੈਂਟ ਗਰੁੱਪ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੰਟੈਕਟ ਕਰ ਸਕੀਏ ਤੇ ਤੁਹਾਨੂੰ ਠੀਕ ਟਾਈਮ ਤੇ ਇਨਫਾਰਮ ਕਰਾਂਗੇ ਕੋਈ ਕਿ ਕੌਣ ਕੌਣ ਪਾਰਟਿਸਿਪੇਟ ਕਰ ਰਿਹਾ। ਇਸ ਕਰਕੇ ਤਿੰਨ ਮੀਟਿੰਗਾਂ ਇਸ ਸਾਲ ਦੀਆਂ ਰਹਿ ਗਈਆਂ ਤੇ ਸੁੱਖ ਸਾਂਦ ਨਾਲ ਲੰਘ ਜਾਣਗੀਆਂ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਤੁਹਾਨੂੰ ਸਭ ਨੂੰ ਜੀ ਆਇਆਂ। ਤੇ ਕਈ ਵਾਰ ਮੈਨੂੰ ਇਸ਼ਾਰਾ ਹੁੰਦਾ ਕਿ ਮੈਨੂੰ ਟਾਈਮ ਦਿਓ ਜੀ ਇੱਥੋਂ, ਉਹ ਫਿਰ ਮੈਂ ਓਵਰਰਾਈਡ ਨਹੀਂ ਕਰਨਾ ਚਾਹੁੰਦਾ ਸੈਕਟਰੀ ਸਾਹਿਬ ਨੂੰ। ਜੇ ਕਿਸੇ ਨੇ ਬੋਲਣਾ ਤਾਂ ਪਹਿਲਾਂ ਮਾੜਾ ਜਿਹਾ ਇਹਨਾਂ ਕੋਲੇ ਨਾਂ ਲਿਖਾ ਦਿਆ ਕਰੋ ਜਾਂ ਇਹਨਾਂ ਨੂੰ ਮੈਂਸ਼ਨ ਕਰਿਆ ਕਰੋ। ਇਹ ਡਿਪਾਰਟਮੈਂਟ ਇਹਨਾਂ ਕੋਲ ਹੀ ਰਹਿਣ ਦਿਓ, ਮੇਰੇ ਕੋਲ ਹੀ ਸਾਰੀਆਂ ਡਿਪਾਰਟਮੈਂਟਾਂ ਦੀ ਲੋੜ ਆ, ਲੋੜ ਨਹੀਂ ਹੈ। Thank you ਜੀ।
ਅੱਜ ਵੀਵੋ ਹਾਲ ਦੇ ਵਿੱਚ ਨਾਰਥ ਕੈਲਗਰੀ ਕਲਚਰ ਐਸੋਸੀਏਸ਼ਨ ਦੀ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਸਰਦਾਰ ਜਸਵੰਤ ਸਿੰਘ ਕਪੂਰ, ਜਿਹੜੇ ਇੱਥੇ ਮਸ਼ਹੂਰ ਡਾਕਟਰ ਨੇ, ਅਨਮੋਲ ਸਿੰਘ ਕਪੂਰ ਦਿਲ ਦੇ ਡਾਕਟਰ ਨੇ, ਉਹਨਾਂ ਦੇ ਪਿਤਾ ਜੀ ਆ। ਤੇ ਕਪੂਰ ਸਾਹਿਬ ਲੰਬੇ ਸਮੇਂ ਤੋਂ ਜਿੱਥੇ ਹੋਰ ਬਾਕੀ ਸੰਸਥਾਵਾਂ ਦੇ ਸੁਸਾਇਟੀਆਂ ਦੇ ਮੈਂਬਰ ਨੇ, ਉੱਥੇ ਕੈਲਗਰੀ ਕਲਚਰ ਐਸੋਸੀਏਸ਼ਨ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਆ ਤੇ ਮੀਟਿੰਗ ਵਿੱਚ ਅੱਜ ਸ਼ਾਮਲ ਹੋਏ। ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ ਕਪੂਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
Shivalik T V Channel ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਤੁਸੀਂ ਕਪੂਰ ਸਾਹਿਬ ਇਸ ਸੰਸਥਾ ਦੇ ਨਾਲ ਤੁਹਾਨੂੰ ਜੁੜਿਆ ਕਿੰਨਾ ਚਿਰ ਹੋ ਗਿਆ?
ਮੈਂ ਜੀ ਦਸ ਸਾਲ ਦੇ ਕਰੀਬ ਜੁੜਿਆ ਹੋਇਆ ਨਾਲ, ਦਸ ਪੰਦਰਾਂ ਸਾਲ ਹੋ ਗਏ।
ਇਹ ਜਿਹੜੀ ਸੰਸਥਾ ਹੈ culture association, North Calgary culture association, ਇਹਦੇ ਵਾਸਤੇ ਜਿਹੜੇ ਅਹੁਦੇਦਾਰ ਜਿਹੜੇ ਪ੍ਰਬੰਧ ਚਲਾਉਂਦੇ ਅੱਗੇ, ਉਹ ਕਮੇਟੀ ਇੱਕ ਬਣੀ ਹੁੰਦੀ ਆ ਤੇ ਉਹਦੀ ਚੋਣ ਪ੍ਰਣਾਲੀ ਜਿਹੜੀ ਆ ਕਿਸ ਤਰ੍ਹਾਂ ਚੱਲਦੀ ਆ, VOTING ਹੁੰਦੀ ਆ ਜਾਂ ਸਰਬਸੰਮਤੀ ਨਾਲ ਜਾਂ ਕਿੰਨੇ ਸਮੇਂ ਬਾਅਦ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਦੇਖੋ ਜੀ, ਇਹ ਜਿਹੜੀ ਐਨ ਸੀ ਸੀ ਏ ਐਸੋਸੀਏਸ਼ਨ ਹੈ ਸੀਨੀਅਰ ਸਿਟੀਜ਼ਨ ਦੀ, ਇਹ ਬਕਾਇਦਾ ਪੂਰਾ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਇਹ ਇਲੈਕਸ਼ਨ, ਅੱਜ ਇਲੈਕਸ਼ਨ ਹੋਈ ਹੈ, ਇਹਦਾ ਡਿਕਲੇਅਰ ਕੀਤਾ। ਪਹਿਲਾਂ ਇੱਕ ਟੀਮ ਇਲੈਕਸ਼ਨ ਕਮਿਸ਼ਨ ਬਣਾਇਆ ਜਾਂਦਾ, ਕਮੇਟੀ ਬਣਾਈ ਜਾਂਦੀ ਹੈ। ਉਹ ਕਮੇਟੀ ਸਾਰਿਆਂ ਦੇ ਕਾਗਜ਼ ਲੈਂਦੀ ਹੈ ਜਿਨ੍ਹਾਂ ਨੇ ਇਲੈਕਸ਼ਨ ਲੜਨੀ ਹੈ। ਕਿਸੇ ਦੇ ਕੋਈ ਕਾਗਜ਼ ਰੱਦ ਵੀ ਹੋਏ ਆ ਜਿਹੜੇ ਕਿ ਪੂਰਾ ਪੂਰੇ ਨਹੀਂ ਉਤਰੇ, ਤੇ ਇਸ ਕਰਕੇ ਇਹ ਟੀਮ ਜਿਹੜੀ ਨਵੀਂ ਬਣੀ ਹੈ, ਇਹ ਬਹੁਤ ਵਧਾਈ ਦੇ ਪਾਤਰ ਨੇ ਕਿ ਸਰਬਸੰਮਤੀ ਨਾਲ, ਪਿਆਰ ਦੇ ਨਾਲ ਇਹ ਇਲੈਕਸ਼ਨ ਹੁੰਦੀ ਹੈ। ਇੱਥੇ ਕੋਈ ਕਿਸੇ ਕਿਸਮ ਦਾ ਕੋਈ ਕਰਪਸ਼ਨ ਨਹੀਂ ਹੁੰਦੀ। ਸਮਾਜ ਸੇਵਾ ਤੇ ਰਾਜਨੀਤਿਕ, ਧਾਰਮਿਕ, ਹਰ ਤਰ੍ਹਾਂ ਦੀਆਂ ਇਹ ਇੱਥੇ ਉਪਲਬਧੀਆਂ ਹੁੰਦੀਆਂ ਨੇ ਤੇ ਸਿਹਤ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਹੈ। ਇਸ ਕਰਕੇ ਇਹ ਜਿੰਨੇ ਵੀ ਮੈਂਬਰ, ਸੌ ਪਰਸੈਂਟ ਮੈਂਬਰ ਇੱਥੇ ਆਏ ਨੇ, ਹਰ ਇੱਕ ਨੂੰ ਇਸ ਅਸੀਂ ਉਡੀਕ ਕਰਦੇ ਹੁੰਦੇ ਹਾਂ ਕਿ ਅਗਲੀ ਮੀਟਿੰਗ ਕਦੋਂ ਹੋਣੀ ਹੈ। ਇਹ ਮੀਟਿੰਗ ਇੱਥੇ ਪੰਦਰਾਂ ਦਿਨਾਂ ਬਾਅਦ ਹੁੰਦੀ ਹੈ। ਸਾਨੂੰ ਇੰਤਜ਼ਾਰ ਹੁੰਦੀ ਹੈ ਅਗਲੀ ਮੀਟਿੰਗ ਕਦੋਂ ਹੋਣੀ ਹੈ। ਇੰਨੀ ਅੱਛੀ ਮੀਟਿੰਗ ਹੈ, ਇਹ ਬਹੁਤ ਅੱਛੀ ਕਮੇਟੀ ਬਣੀ ਹੈ। ਕਮੇਟੀ ਵੀ ਬੜੀ ਮੁਬਾਰਕਬਾਦ ਹੈ ਕਮੇਟੀ ਨਵੀਂ ਨੂੰ ਵੀ, ਜਿਹੜੀ ਕਿ ਇਹ ਇੰਨਾ ਸੋਹਣਾ ਪ੍ਰਬੰਧ ਚਲਾ ਰਹੀ ਹੈ।
ਇਹ ਜਿਹੜੀ ਅੱਜ ਹੀ ਅੱਜ ਚੋਣ ਹੋਈ ਹੈ ਜੀ, ਅੱਜ ਹੀ ਹੋਈ ਹੈ?
ਹਾਂਜੀ, ਇਹ ਪਹਿਲਾਂ ਕਾਗਜ਼ ਪੱਤਰ ਪਹਿਲਾਂ ਇਹ ਪ- ਪਰ ਇੱਕ ਮਹੀਨਾ ਪਹਿਲਾਂ ਪ੍ਰੋਸੈਸ ਸ਼ੁਰੂ ਹੋ ਜਾਂਦਾ ਇਲੈਕਸ਼ਨ ਦਾ। ਇਲੈਕਸ਼ਨ ਕਮਿਸ਼ਨ ਕਮੇਟੀ ਬਣਾਈ ਜਾਂਦੀ ਹੈ। ਉਹ ਕਮੇਟੀ ਸਾਰਿਆਂ ਕੋਲੋਂ ਜਿਸ ਨੇ ਕਿਸੇ ਨੇ ਇਲੈਕਸ਼ਨ ਲੜਨੀ ਹੈ, ਉਹਨਾਂ ਦੇ ਫਾਰਮ ਭਰੇ ਜਾਂਦੇ ਨੇ। ਪੂਰਾ ਪੂਰਾ ਤਰੀਕੇ ਨਾਲ ਸਾਇਨ ਵੀ ਉਹ ਸਾਫ ਸਫਾਈ ਨਾਲ ਹੁੰਦਾ। ਕਾਗਜ਼ ਫਾਰਮ ਭਰੇ ਜਾਂਦੇ ਨੇ। ਫਾਰਮ ਭਰ ਕੇ ਉਹਨਾਂ ਦੇ ਕਾਗਜ਼ ਪੜਤਾਲ ਕਾਗਜ਼ਾਂ ਦੀ ਪੜਤਾਲ ਕੀਤੀ ਜਾਂਦੀ ਹੈ। ਜੇ ਕਿਸੇ ਨੇ ਕਾਗਜ਼ ਵਾਪਸ ਲੈਣੇ ਆ ਤਾਂ ਉਹ ਵਾਪਸ ਵੀ ਲੈ ਸਕਦਾ। ਉਹ ਡੇਟ ਦਿੱਤੀ ਜਾਂਦੀ ਹੈ ਵੀ ਤਿੰਨ ਚਾਰ ਦਿਨ ਬਾਅਦ ਜੋ ਵੀ ਹੈ ਕਾਗਜ਼ ਵਾਪਸ ਲੈਣ ਦੀ ਤਰੀਕ ਹੁੰਦੀ ਹੈ। ਜੋ ਕਾਗਜ਼ ਸਾਰੇ ਡੇਟ ਲੰਘ ਜਾਂਦੀ ਹੈ, ਉਸ ਤੋਂ ਬਾਅਦ ਇਲੈਕਸ਼ਨ ਦੀ ਪ੍ਰਣਾਲੀ ਸ਼ੁਰੂ ਹੁੰਦੀ ਹੈ। ਜਦੋਂ ਇਲੈਕਸ਼ਨ ਦੀ ਡੇਟ ਡਿਕਲੇਅਰ, ਅੱਜ ਚੋਣ ਸੀ, ਤਾਂ ਜਦੋਂ ਟਾਈਮ ਆਇਆ ਚੋਣ ਦਾ, ਉਸ ਵੇਲੇ ਜਿਹੜੇ ਵਿਰੋਧੀ ਸੀਗੇ, ਕੋਈ ਵੀ ਕਾਗਜ਼ ਪੱਤਰ ਸੀ ਜਿਹੜੇ ਰੱਦ ਹੋ ਗਏ ਤੇ ਇਸ ਕਰਕੇ ਜਿਹੜੇ ਇਲੈਕਸ਼ਨ ਲੜਨ ਵਾਲੇ ਸੀ ਉਹ ਸਰਬਸੰਮਤੀ ਨਾਲ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਚੁਣੇ ਗਏ ਨੇ।
ਇਸ ਵਾਰ ਜਿਹੜੇ ਬਕਾਇਦਾ ਲੋਕ ਰਾਜੀ ਢੰਗ ਦੇ ਨਾਲ ਤੁਸੀਂ ਕਿਹਾ ਵੀ ਚੋਣ ਕਮੇਟੀ ਬਣਦੀ ਆ ਤੇ ਚੋਣ ਕਮੇਟੀ ਤੋਂ ਬਾਅਦ ਆਮ ਤੌਰ ਤੇ ਸਰਬਸੰਮਤੀ ਦੇ ਨਾਲ ਹੀ ਅਹੁਦੇਦਾਰ ਚੁਣੇ ਜਾਂਦੇ।
ਹਾਂਜੀ
ਇਸ ਵਾਰ ਜਿਹੜੇ ਪ੍ਰਧਾਨ ਤੇ ਸਕੱਤਰ ਉਹ ਕਿਹੜੇ ਕਿਹੜੇ ਚੁਣੇ ਗਏ ਜੀ?
ਹਾਂਜੀ, ਸਾਡੇ ਪ੍ਰਧਾਨ ਜੀ ਨੇ ਸੁਰਿੰਦਰਜੀਤ ਸਿੰਘ ਜੀ ਪਲਾਹਾ, ਉਹ ਕਈ ਸਾਲਾਂ ਤੋਂ ਸੇਵਾ ਨਿਭਾ ਰਹੇ ਨੇ। ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਦੁਬਾਰਾ ਚੁਣਿਆ ਗਿਆ। ਇਸ ਤਰ੍ਹਾਂ ਹੀ ਸਾਡੇ ਸੈਕਟਰੀ ਸਾਹਿਬ ਖਹਿਰਾ ਸਾਹਿਬ ਨੇ, ਉਹਨਾਂ ਦੇ ਵੀ ਕੰਮਾਂ ਨੂੰ ਦੇਖਦੇ ਹੋਏ ਚੋਣ ਜਾਬਤਾ ਅੱਗੇ ਉਹ ਬਿਨਾਂ ਮੁਕਾਬਲਾ ਉਹ ਜਿੱਤੇ ਗਏ ਤੇ ਉਸ ਤੋਂ ਬਾਅਦ ਉਹਨਾਂ ਨੇ ਟੀਮ ਵੀ ਜਿਹੜੀ ਬਣਾਈ ਹੈ, ਡਾਇਰੈਕਟਰ ਬਣਾਏ ਨੇ, ਉਹ ਵੀ ਸਰਬਸੰਮਤੀ ਨਾਲ ਚੁਣੇ ਗਏ ਨੇ।
ਕਪੂਰ ਸਾਹਿਬ, ਤੁਹਾਨੂੰ ਸਾਡੇ Shivalik T V Channel ਤੋਂ ਦੇਸ਼ਾਂ ਵਿਦੇਸ਼ਾਂ 'ਚ ਈਵਨ ਵਰਲਡ ਵਾਈਡ ਵੇਖਿਆ ਜਾ ਰਿਹਾ ਹੈ। ਤੁਸੀਂ ਆਪਣੀ ਵੱਲੋਂ ਜਿਹੜੇ ਸਾਰੇ ਇੱਥੇ ਸੀਨੀਅਰਜ਼ ਮੈਂਬਰ ਹੁੰਦੇ ਨੇ, ਸੀਨੀਅਰਜ਼ ਦੀ ਇਹ ਐਸੋਸੀਏਸ਼ਨ ਹੈਗੀ, ਸੀਨੀਅਰਜ਼ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੀ ਵੱਲੋਂ?
ਨਹੀਂ, ਮੈਂ ਤਾਂ ਇਹੀ ਕਰਾਂਗੇ ਪਰ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਸ ਤਰ੍ਹਾਂ ਹੀ ਇਹ ਦੇਸ਼ ਔਰ ਸਮਾਜ ਦੀ ਸੇਵਾ ਕਰਦੇ ਰਹਿਣ। ਇੰਨਾ ਕਹਿੰਦਾ ਹੋਇਆ ਸ਼ਿਵਾਲਿਕ ਟੀਵੀ ਵਾਲਿਆਂ ਸਰੋਤਿਆਂ ਨੂੰ ਬਹੁਤ ਬਹੁਤ ਵਧਾਈਆਂ, ਦੀਵਾਲੀ ਦੀਆਂ ਸ਼ੁਭ ਕਾਮਨਾਵਾਂ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮਿਹਰਬਾਨੀ ਕਪੂਰ ਸਾਹਿਬ।